ਪਨਾਗ ਦੇਸੀ ਗੁੜ ਦੀ ਘਲਾੜੀ, ਗੋਰੇ ਵੀਰੇ ਦਾ ਨੰਬਰ ਦਿੱਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਪਿੰਡ ਪੂਨੀਆ, ਨੇੜੇ ਬਾਬੇ ਸ਼ਹੀਦ ਸਿੰਘ ਸਥਾਨ, ਤੇ ਕੰਟੈਕਟ ਕਰ ਲਿਓ ਵੀ ਜਿਨ੍ਹਾਂ ਨੂੰ ਵੀ ਚਾਹੀਦੀ ਹੋਈ। ਆਪਾਂ ਤਾਂ ਲੈ ਲਈ ਸੀਗੀ ਸ਼ੱਕਰ ਤੇ ਗੁੜ, ਤੇ ਅੱਜ ਆਪਾਂ ਆਪਣੇ ਪਿੰਡ ਵਾਲਿਆਂ ਲਈ ਲੈ ਕੇ ਜਾਣੀ ਹੈ ਜਿਹਨਾਂ ਤੋਂ ਆਪਾਂ ਦੁੱਧ ਲੈਂਦੇ ਆ। ਉਹਨਾਂ ਨੇ ਸਾਨੂੰ ਬੜੀ ਵਾਰ ਕਹਿਤਾ, ਇਹ ਕਹਿੰਦੇ
ਉਹਨਾਂ ਨੂੰ ਐ ਹੋ ਗਿਆ ਵੀ ਪਤਾ ਨਹੀਂ ਇਹਨਾਂ ਦੀ ਆਪਣੀ ਤਾਂ ਆ ਗਈ ਤੇ ਸਾਨੂੰ ਮੰਗਾ ਕੇ ਦੇ ਦਿੱਤੀ।
ਤੇ ਉਹਨਾਂ ਨੂੰ ਲੱਗਦਾ ਹੋਣਾ ਸ਼ਾਇਦ ਵੀ ਉਹਨਾਂ ਨੂੰ ਤਾਂ ਐਂ ਹੀ ਲੱਗਣਾ ਹੀ ਆ, ਇਹਨਾਂ ਨੂੰ ਵੀ ਐਂ ਉਰੇ ਕਿਉਂਕਿ ਆਲਰੇਡੀ ਬੁੱਕ ਨੇ ਕਾਫੀ ਜਾਣੇ, ਤੇ ਅਸੀਂ ਵੀ ਧੱਕਾ ਕਰ ਰਹੇ ਹਾਂ ਥੋੜਾ ਜਿਹਾ ਵੀ ਸਾਨੂੰ ਦਿਓ, ਸਾਨੂੰ ਨਹੀਂ ਪਤਾ ਹੈਗਾ ਅਸੀਂ ਆਏ ਆ ਤਾਂ ਅਸੀਂ ਲੈ ਕੇ ਹੀ ਜਾਣੀ ਹੈ, ਕੁਛ ਨਾ ਕੁਛ ਤਾਂ ਲੈ ਕੇ ਹੀ ਜਾਵਾਂਗੇ।
ਹਾਂ, ਸਾਡੀ ਭੂਆ ਵਿਗੜ ਗਈ, ਕਹਿੰਦੀ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਦੇਣੀ ਆ ਮੈਨੂੰ।
ਚਾਚੀ ਦੀ ਵੀ ਆ ਗਈ ਸੀ, ਆਪਾਂ ਵੀ ਲੈ ਲਈ ਸੀ। ਆਪਣੀ ਮੈਨੂੰ ਲੱਗਦਾ ਥੋੜੀ ਜਿਹੀ ਰਹਿੰਦੀ ਹੈ ਕਿ ਆਪਣੀ ਹੋ ਗਈ ਸੀ ਸਾਰੀ?
ਰਹਿੰਦੀ ਆ।
ਹਾਲੇ ਰਹਿੰਦੀ ਆ ਥੋੜੀ ਜਿਹੀ। ਗਿੱਲਾ ਕਰਦੇ ਆ।
ਸਾਫ ਰੱਖ ਕੇ ਨਿਕਲੂਗਾ।
ਆਪਾਂ ਅੱਜ ਫੇਰ ਆਏ ਸੀ ਘਲਾੜੀ ਤੇ ਜੀ। ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ, ਇਹ ਗੇੜ ਨਲਕਾ ਪਹਿਲਾਂ ਮਰਿਆ ਮਰਿਆ ਗੇਟ ਦੀ ਸੀਗੀ, ਜ਼ੋਰ ਲਾ ਕੇ ਗੇੜੀ ਦਾ ਹੁੰਦਾ ਵਾ।
ਉਹ ਹਾਲੀ ਉਹ ਕਰ ਰਹੀ ਸੀ, ਮੈਂ ਕਿਹਾ ਉਹ ਉਧਰ ਮਿੱਟੀ ਲੱਗ ਗਈ।
ਕੋਈ ਨਹੀਂ, ਇਹ ਗੰਨਾ ਹੀ ਇਹੋ ਜਿਹਾ ਹੁਣ ਇਹਦੇ।
ਆਈ ਤਾਂ ਉਹ ਸੁੱਟਣੇ ਨੇ ਕਿਤੇ ਨਿਕਲ
ਉਹ ਮੈਂ ਮਾੜਾ ਜਿਹਾ ਖਾਦਾ ਉਹ ਗੁੜ, ਹਾਏ ਹਾਏ ਮਜ਼ਾ ਆ ਗਿਆ ਖਾ ਕੇ।
ਆਲੂ ਚ ਹੈਗਾ ਪਾਣੀ
ਮੈਨੂੰ ਫੜਾ ਦੋ, ਮੈਂ ਰੱਖਿਆ ਉਹਨਾਂ ਇੱਧਰ।
ਉਧਰ ਮਿੱਟੀ ਆ ਮੂਹਰੇ ਬਹੁਤ।
ਨਿਕਲਣਾ ਉਹ ਹੈਗਾ ਪਾਣੀ।
ਆਹ ਵਾਲਾ ਬੰਦੂਕ ਚੱਲ ਪਈ
ਦੋ ਧੋ ਕੇ ਤੱਕ ਗਿਆ ਤਾਂ
ਨਹੀਂ
ਜ਼ੋਰ ਲਾ ਕੇ। ਮੈਂ ਕਿਹੜਾ ਨਹੀਂ,
ਨਹੀਂ, ਗੇੜਨ ਦੀ ਪ੍ਰੋਬਲਮ ਨਹੀਂ, ਉਹ ਕਹਿੰਦੇ ਮਿੱਟੀ ਆ ਆਲੂ ਚ ਨਹੀਂ ਲੱਗਣੀ।
ਉਧਰ ਮਿੱਟੀ ਲੱਗ ਜਾਂਦੀ ਹੈ ਫਿਰ ਜਾ ਕੇ।
ਅੱਛਾ ਇਹ ਤਾਂ ਹੈ।
ਉਹ ਜਦੋਂ ਉਧਰ ਜਾਂਦਾ ਆ ਮਿੱਟੀ ਲੱਗ ਜਾਂਦੀ ਆ।
ਹਾਂ, ਬਿੰਗੇ ਜਿਹੇ ਜਿਹੜੇ ਹੈਗੇ ਨੇ।
ਠੀਕ ਜੇ ਨਾ ਇਹ ਤਾਂ ਚ ਪਾਣੀ ਹੈ।
ਦੇਖਦੇ ਆ।
ਨਲਕੇ ਵਾਲਾ ਕੰਮ ਸੂਤ ਨਹੀਂ ਆ ਰਿਹਾ ਸੀਗਾ, ਇਸ ਲਈ ਮੋਟਰ ਚਲਾ ਲਈ, ਕਿਉਂਕਿ ਥੋੜੇ ਜਿਹੇ ਆਪਾਂ ਕਰਨੇ ਆ, ਸਾਫ਼ ਕਰਨੇ ਆ। ਉਹ ਮੁੜੇ ਜਿਹੇ ਹੋਇਆ ਫੇਰ ਮਿੱਟੀ ਲੱਗ ਜਾਂਦੀ ਆ, ਫਿਰ ਰਸ ਪੀਣ ਦਾ ਨਜ਼ਾਰਾ ਨਹੀਂ ਆਉਂਦਾ ਹੈਗਾ। ਸਾਫ਼ ਸਾਫ਼ ਹੋਵੇ ਫਿਰ ਉਹਦਾ ਮਜ਼ਾ ਆਉਂਦਾ। ਫਰੈਸ਼ ਜੂਸ ਦੇ ਵਿੱਚ ਫਰੈਸ਼ ਪੁਦੀਨਾ। ਤੇ ਇੱਧਰ ਦੇਖੋ ਸਰੋਂ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਆ, ਘੱਟ ਦੇਖਣ ਨੂੰ ਮਿਲ ਰਹੀ ਆ ਐਤਕੀ, ਪਰ ਪਿਆਰੀ ਬਹੁਤ ਲੱਗ ਰਹੀ ਆ। ਨਿੰਬੂ, ਅਦਰਕ ਤੇ ਪੁਦੀਨਾ ਤੇ ਕਾਲਾ ਨੂਣ ਉਧਰ ਪਿਆ, ਸਾਰਾ ਸਿਸਟਮ ਰੱਖਿਆ ਹੋਇਆ।
ਪੁਦੀਨਾ, ਅਦਰਕ, ਕਾਲਾ ਲੂਣ ਬਾਅਦ ਚ ਪਾਵਾਂ।
ਸਟਰਾਂ ਲਿਆਂਦੀਆਂ ਨੇ ਜੀ, ਗਲਾਸ ਲਿਆਂਦੇ ਆ
ਬਰਫ਼ ਵੀ ਆ, ਬਰਫ਼ ਜਦੋਂ ਭੰਨਣੀ ਆ।
ਬਸ ਬਾਅਦ ਚ ਇਹਦੇ ਵਿੱਚ ਪਾ ਲਾਂਗੇ।
ਤੇ ਬਰਫ਼ ਲਿਆਂਦੀ ਆ।
ਜਿਹੜੇ ਵੀ ਆਪਣੀਆਂ ਵੀਡੀਓ ਪੁਰਾਣੇ ਸਮੇਂ ਤੋਂ ਦੇਖਦੇ ਆ ਸ਼ੁਰੂ ਤੋਂ, ਉਹਨਾਂ ਨੂੰ ਤਾਂ ਪਤਾ ਵੀ ਗੋਰੇ ਵੀਰੇ ਹੋਣਾ ਨਾਲ ਆਪਣਾ ਪਿਆਰ ਆ। ਆਪਣੇ ਖੇਤ ਖੂਤ ਦੇ ਕੰਮ ਵੀ ਬਹੁਤ ਕਰ ਦਿੰਦਾ ਗੋਰਾ ਵੀਰਾ, ਵਾਹੁਣ ਵੂਹਣ ਦਾ ਸਾਰਾ ਉਹੀ ਕਰਦਾ। ਅਤੇ ਜਦੋਂ ਵੀ ਉਹ ਘਲਾੜੀ ਚਲਾਉਂਦੇ ਨੇ, ਆਪਾਂ ਹਰੇਕ ਸਾਲ ਉਹਨਾਂ ਦੇ ਜ਼ਰੂਰ ਵਿਜ਼ਿਟ ਕਰਦੇ ਹਾਂ। ਕਈ ਵਾਰ ਤਾਂ ਦੋ ਤਿੰਨ ਗੇੜੇ ਵੀ ਲੱਗ ਜਾਂਦੇ ਨੇ। ਇੱਕ ਵਾਰ ਦੋ ਵਾਰ ਤਾਂ ਜਾਏ, ਹੁਣ ਫੇਰ ਜਾ ਕੇ ਆਵਾਂਗੇ। ਜੂਸ ਦੇ ਨਾਲ, ਸੋਰੀ ਰਸ ਦੇ ਨਾਲ ਜਿਹੜਾ ਗਰਮ ਗਰਮ ਗੁੜ, ਲਾਲਾ ਗੁੜ ਖਾਣ ਦਾ ਨਜ਼ਾਰਾ ਆਉਂਦਾ ਨਾ ਲਾਈਵ ਲਾਈਵ ਉੱਥੇ, ਉਹ ਮਜ਼ਾ ਕਿਤੇ ਨਹੀਂ ਆਉਂਦਾ ਹੈਗਾ।
ਰਸ ਹੀ ਆਪਣਾ ਬਣ ਕੇ ਰੈਡੀ ਆ। ਬਰਫ਼ ਪਾ ਲਈ, ਕਾਲਾ ਨੂਣ ਪਾ ਲਿਆ।
ਪਤਾ ਖਾ ਲਿਆ ਭੈਣ ਨੇ, ਉਹਦੇ ਚ ਪਾ ਲਿਆ ਪਰਲੇ ਚ।
ਇਹ ਕਿੱਧਰ ਉਹ ਚ ਪਾਇਆ, ਉਹ ਚ ਪਾਇਆ।
ਜਿਵੇਂ ਮੱਖੀਆਂ ਹੁੰਦੀਆਂ ਨੇ ਆਲੇ ਦਾਲੇ, ਸਾਰੇ ਜਾਣੇ ਉਵੇਂ ਆਲੇ ਦਾਲੇ ਹੋਏ ਹੋਏ ਨੇ।
ਮੈਂ ਤਾਂ ਆਪਣੇ ਵੀ ਹੋਰ ਲਿਆ, ਠਹਿਰ ਜਾ।
ਦੁਬਾਰਾ ਪਾਉਣਾ?
ਨਾ, ਉਹ ਵੀ ਲਾ ਲਾਂਗੇ, ਮੈਂ ਕਿਹਾ ਘਰੇ ਜਾ ਕੇ ਕਰ ਲਾਂਗੇ ਫਿਰ।
ਉਹਦੇ ਚ ਕੀ ਮਿਕਸ ਕਰਨਾ?
ਦੋਨੇ ਮਿਕਸ ਹੋ ਜਾਣਗੇ ਨਾ,
ਅੱਛਾ ਅੱਛਾ, ਓਕੇ ਓਕੇ।
ਮਿਕਸ ਹੋਣਗੇ ਗੱਲ।
ਕਾਹਲੀ ਨਹੀਂ ਕਰਨੀ, ਆਰਾਮ ਨਾਲ।
ਹਾਂਜੀ, ਉਹ ਨਿੰਬੂ ਉਹਦੇ ਚ ਆ ਗਿਆ।
ਨਿੰਬੂ ਉਹਦੇ ਚ ਆ ਗਿਆ ਨਾ ਪਹਿਲਾਂ ਵਿੱਚ ਜ਼ਿਆਦਾ। ਅਸੀਂ ਆ ਗਏ ਰਸ ਕਢਾ ਕੇ ਪੀਣ ਲਈ, ਜਿਹੜੀ ਉਹ ਘਲਾੜੀ ਚੱਲਦੀ ਆ ਨੀਲੋ।
ਕਲਾਲ ਵਾਲੀ ਸਾਈਡ ਤੇ।
ਘਲਾਲ ਆ ਨਾ ਉਹ ਪਰਲੇ ਪਾਸੇ ਨੂੰ। ਉਹਨਾਂ ਦੀ ਇੱਕ ਲੇਡੀ ਆ ਉੱਥੇ, ਹਾਏ ਰੱਬਾ, ਮਾੜਾ ਜਿਹਾ ਪਾਣੀ ਡੋਲਤਾ, ਇੰਨੀਆਂ ਉਹਨੇ ਚੀਕਾਂ ਮਾਰੀਆਂ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸਾਨੂੰ ਉਰੇ ਕਾਹਤੇ ਲੈ ਕੇ ਆਏ ਹੋ, ਬਿਨਾਂ ਮਤਲਬ
ਡੈਡੀ ਹਟੇ ਨਹੀਂ, ਡੈਡੀ ਕਹਿੰਦੇ ਰਸ ਰਸ ਕਢਾਉਣੇ ਆ, ਅਸੀਂ ਕਿਹਾ ਵੀ ਨਹੀਂ।
ਆਪਣੀ ਚੱਲੀ ਨਹੀਂ ਸੀ ਹਲੇ ਉਦੋਂ।
ਥੋੜੇ ਜਿਹੇ ਗੰਨੇ ਲੈ ਗਏ ਅਸੀਂ, ਪ- ਪ- ਪਛਤਾਈ ਉੱਥੇ ਜਾ ਕੇ ਫਸ ਗਏ ਸੀ।
ਉੱਥੇ ਜਾ ਕੇ ਇੰਨਾ ਪਛਤਾਏ ਬਹੁਤ ਨਾ ਉਹਨਾਂ ਨੇ ਧੋਤੇ, ਅਸੀਂ ਧੋ ਧੂ ਕੇ ਲੈ ਕੇ ਗਏ ਘਰੋਂ, ਉਹ ਕਿੱਥੇ ਪਤਾ ਵੀ ਨਾ ਲੱਗਣ ਦਿੱਤਾ ਕਿਹੜੇ ਵੇਲੇ ਲਾ।
ਉਹ- ਉਹਦਾ ਫ-
ਮੇਰੇ ਹਿਸਾਬ ਨਾਲ ਬਰਫ਼ ਕੱਢ ਦੇਣੀ।
ਜਮਾ ਹੀ ਨਹੀਂ।
ਮਿੰਟੋ ਮਿੰਟੀ ਉਹਨਾਂ ਨੇ ਕਰਦਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ। ਜਿਉਂ ਜਿਉਂ ਇਹ ਸੀਜ਼ਨ ਨਿਕਲਦਾ ਹੁੰਦਾ, ਜਿਹੜੇ ਐਂਡ ਤੇ ਗੰਨੇ ਹੁੰਦੇ ਨੇ ਉਹਨਾਂ ਦਾ ਰਸ ਬਾਹਲਾ ਗਾੜਾ ਹੁੰਦਾ ਨਾ।
ਉਹ ਗਾੜਾ ਹੀ ਬਹੁਤ ਹੁੰਦਾ, ਅੱਗੇ ਆਪਾਂ ਪੀ ਕੇ ਨਹੀਂ ਸੀ ਗਏ।
ਉਹ ਉਹ ਬਾਹਲਾ, ਉਹ ਢਿੱਡ ਭਰਦਾ, ਉਹ ਤਾਂ ਬਾਹਲੀ ਛੇਤੀ ਢਿੱਡ ਭਰਦਾ।
ਹਾਂ।
ਹਾਂਜੀ, ਠੰਡਾ ਹੋ ਗਿਆ ਸੀ।
ਇੱਕ ਦਿਨ ਮੈਂ ਕਿਨੇ ਕਿਹਾ, ਇੱਕ ਅਸੀਂ ਕਿਤੇ ਆਵਾਜ਼ ਆ ਰਹੀ ਸੀ, ਕਹਿੰਦੀ ਗੰਨੇ ਦਾ ਰਸ ਪੀਣਾ, ਉਹ ਪੀ ਕੇ ਪਛਤਾਈ, ਜਮਾਂ ਹੀ ਪਤਲਾ ਪਾਣੀ ਜਿਹਾ।
ਵੀ ਪਤਲਾ ਕੱਚਿਆਂ ਦਾ ਹੁੰਦਾ।
ਨਾਲੇ ਕਿਹਾ ਵੀ ਵਿੱਚ ਬਰਫ਼ ਨਾ ਵੀ ਕੁਝ ਵੀ ਨਾ ਪਾਈ, ਹੋ ਸਕਦਾ ਮਾੜਾ ਮੋਟਾ ਮਿਕਸ ਵੀ ਕਰ ਦਿੰਦੇ ਹੁਣ, ਪਰ ਸਵਾਦ ਨਹੀਂ ਆਉਂਦਾ ਹੈਗਾ। ਗਾੜਾ ਗਾੜਾ ਇਹਦਾ ਮਿੱਠਾ ਮਿੱਠਾ।
ਪੈਰ ਮੈਂ ਪੈਰ ਧੋ ਕੇ।
ਕਿੱਥੇ ਚੱਲੀ?
ਕੀ ਕਹਿੰਦੀ?
ਪੈਰ ਧੋ ਕੇ।
ਉਹਦੇ ਉੱਤੇ ਪੈ ਗਿਆ ਸੀ।
ਠੀਕ ਹੈ।
ਚਲੋ ਜੀ, ਹੁਣ ਆਪ ਇਹ ਬਾਅਦ ਚ ਦੇਖੋ।
ਲਓ ਜੀ, ਪਾ ਦੋ।
ਐਤਕੀ ਇੱਕ ਗਰਮੀ ਜ਼ਿਆਦੇ ਆ, ਇੱਕ ਉਰੇ ਊਂ ਗਰਮੀ ਹੋ ਜਾਂਦੀ ਆ। ਸੂਰਜ ਉਧਰੋਂ ਸਿੱਧਾ ਪੈ ਰਿਹਾ।
ਵੀ ਕਹਿ ਕਿ ਬੰਦਾ ਕੱਲਾ ਫਸਿਆ ਹੋਇਆ ਸਭ ਕੁਝ ਹੋ ਗਿਆ।
ਮੰਮੀ ਦੇਖੋ,
ਹਮ।
ਵਿੱਚ ਮਿਹਨਤ ਬਹੁਤ ਲੱਗਦੀ ਹੈ ਰੋਜ਼ ਇੱਕ ਦਿਨ ਥੋੜੀ ਦੇਰ ਲਈ, ਜਿਵੇਂ ਅਸੀਂ ਆਏ ਆ ਪਿਕਨਿਕ ਮਨਾਉਣ ਲਈ ਬਹੁਤ ਵਧੀਆ ਲੱਗਦਾ, ਜਦੋਂ ਉਰੇ ਲਗਾਤਾਰ ਬੈਠਣਾ ਪੈਂਦਾ, ਗਰਮੀ ਸਾਰਾ ਕੁਝ, ਫੇਰ ਪਤਾ ਲੱਗਦਾ ਵਾ ਸੇਕ ਕਿੰਨਾ ਪੈਂਦਾ।
ਫੇਰ ਪਤਾ ਲੱਗਦਾ ਲਾ ਕੇ ਜਾਓ ਦਿਹਾੜੀ ਇੱਕ ਇੱਕ ਪਤਾ ਲੱਗੇ।
ਬਹੁਤ ਔਖਾ ਵੀ। ਫੇਰ ਬੰਦਾ ਕਹਿੰਦਾ ਜੀ ਰੇਟ ਵੱਧ।
ਰੇਟ ਵੱਧਦਾ।
ਨਾ।
ਬੋਤਲ ਵੀ ਲਿਆਂਦੀ ਆਪਾਂ ਲਿਮਕੇ ਵਾਲੀ।
ਦਮਨ ਵੀ ਕਹਿੰਦੀ ਲੈ ਗਿਆ, ਉਹਨੇ ਵੀ ਲੈ ਕੇ ਜਾਣਾ।
ਹਾਂ, ਇਹ ਦਮਨ ਦੀ ਕਹਿੰਦੀ ਆ।
ਮੈਂ ਸੋਚਿਆ ਕੈਨੀ ਕਿੱਥੋਂ ਆ ਗਈ।
ਉਹ ਦੂਏ ਸੁੱਖੀ ਕੇ ਨਿੰਬੂ ਲੈਣ ਗਿਆ ਸੀ, ਉਹ ਕਹਿੰਦਾ ਸਾਨੂੰ ਵੀ ਲੱਗਦਾ, ਪਤਾ ਸੀ ਤੇ ਵਧੀਆ ਰਸ ਬਣੂ ਉੱਥੇ।
ਅੱਛਾ।
ਕੈਸਨ ਹੈ। ਮੈਂ ਗੁੜ ਨਹੀਂ ਖਾਂਦੀ ਹੈਗੀ, ਰਸ ਵਾਲੀ ਹੈ।
ਸਵਾਦ ਆ।
ਚੀੜਾ ਚੀੜਾ ਜਿਹਾ ਗੁੜ ਇਹਨੂੰ ਫਿਰ ਵਧੀਆ ਨਹੀਂ ਲੱਗਦਾ ਹੈਗਾ।
ਹੂੰ ਦਮਨ, ਇੱਧਰ ਕੋ ਮੂੰਹ ਕਰਕੇ ਪੀ, ਇੱਧਰ ਨੂੰ ਆ ਦੇ।
ਐ ਸਟਰਾ ਚੜਾਈ ਆ ਬਈ।
ਚੱਲ ਵੀ।
ਐਂ ਪੀ ਲਾ ਚੱਲ, ਸਟਰਾ ਨਾਲ ਮਜ਼ਾ ਨਹੀਂ ਆਉਂਦਾ ਹਨਾ, ਐਂ ਮਜ਼ਾ ਆਉਂਦਾ ਸੀ, ਘੁੱਟ ਜਾਂਦੀ ਯਾਰ ਪੂਰੀ।
ਸਿੱਧੇ ਹੀ ਪੀ ਲਾ ਤੂੰ, ਮਜ਼ਾ ਨਹੀਂ ਆਉਂਦਾ ਤਾਂ ਹਲਕ ਨੂੰ ਜਾਈ ਜਾਂਦਾ।
ਕੈਨੇਡਾ ਵਾਲਿਆਂ ਨੇ ਸਟ੍ਰੋਅ ਦਿੱਤੀ ਸੀਗੀ, ਬੇਕਾਰ ਸੀਗਾ, ਸਭ ਤੋਂ ਬੇਕਾਰ ਰਸ ਮੈਂ ਉੱਥੇ ਪੀਤਾ ਸੀ।
ਕੈਨੇਡਾ ਵਾਲਾ ਤਾਂ ਰਸ ਬਾਹਲਾ ਬੇਕਾਰ ਸੀ ਗੰਨੇ ਦਾ। ਮੁੱਲ ਦਾ ਪੀਤਾ ਜਿਹੜਾ ਆਪਾਂ ਉਹਨਾਂ ਫਾਰਮ ਤੇ ਪੀਤਾ ਸੀ ਅਸੀਂ, ਉਹ ਬਹੁਤ ਵਧੀਆ ਸੀਗਾ।
ਹਾਂਜੀ,
ਜਿਹੜਾ ਸਟੋਰ 'ਚ ਪੀਤਾ ਸੀ ਉਹਦਾ ਬਾਹਲਾ ਬੇਕਾਰ ਸੀਗਾ।
ਪਰ ਉਹ ਗੰਨੇ ਦਾ ਫਰਕ ਸੀਗਾ, ਬਹੁਤ ਪਤਲਾ ਰਸ ਨਿਕਲਿਆ ਸੀ।
ਹੋਰ ਪਾ ਦੇ।
ਗੰਨਾ ਬੰਦਾ ਚੂਪ ਤਾਂ ਲੈਂਦਾ, ਪਰ ਮੂੰਹ ਜਿਹਾ ਛਿੱਲਿਆ ਜਾਂਦਾ ਉਹਦੇ ਨਾਲ।
ਆਏ ਦੇ ਉਹ ਰਸ ਵਧੀਆ ਨੇ ਉਹਦੇ ਨਾਲ।
ਹਾਂ, ਰਸ ਵਧੀਆ ਉਹਦੇ ਨਾਲ ਨਿਕਲਦਾ ਵੀ ਵੱਧ ਆ।
ਮੈਂ ਵੀ ਢਿੱਡ ਭਰੋ।
ਬਾਕੀ ਇਹਨੂੰ ਕਹਿੰਦੇ ਨੇ ਨੈਚੁਰਲ ਕਲੈਂਜ਼ਰ ਕਹਿੰਦੇ ਨੇ।
ਆਇਆ।
ਆਮ ਤੌਰ ਤੇ ਕਹਿੰਦੇ ਨੇ ਵੀ ਮਿੱਠਾ ਸਵੇਰੇ ਪੀਣਾ ਨਹੀਂ ਚਾਹੀਦਾ, ਪਰ ਇਹਨੂੰ ਕਹਿੰਦੇ ਨੇ ਸਵੇਰੇ ਨਿਰਣੇ ਕਾਲਜੇ ਵੀ ਉਹ ਤੁਹਾਡੇ ਲਿਵਰ ਲਈ ਬਹੁਤ ਵਧੀਆ, ਡੀਟੌਕਸ ਕਰਦਾ ਬਾਡੀ ਨੂੰ। ਪਰ ਉਹ ਕਹਿੰਦੇ ਨੇ ਵੀ ਇਹ ਵਿੱਚ ਚੀਜ਼ਾਂ ਨਾ ਪਾਓ ਪੁਦੀਨਾ, ਇਹ ਕਹਿੰਦੇ ਨੇ ਇਹ ਚੀਜ਼ਾਂ ਨਾ ਪਾਓ, ਸਿੱਧਾ ਰਸ ਹੀ ਪੀਓ।
ਹਾਂ, ਉਹ ਕਹਿੰਦੇ ਵੀ ਇਹ ਚੀਜ਼ਾਂ ਨਾ ਖਾਓ।
ਪਰ ਅਸੀਂ ਕਿਹੜਾ ਆਪਣਾ ਡੀਟੌਕਸ ਕਰਨਾ, ਅਸੀਂ ਤਾਂ
ਉਹ ਬਹੁਤ ਕੁਝ ਕਹਿੰਦੇ ਆ।
ਆਹ ਤਾਂ ਸਵਾਦ ਸੀ।
ਸਵਾਦ ਅਸੀਂ ਤਾਂ ਸਵਾਦ ਲੈਣਾ ਆ, ਅਸੀਂ ਤਾਂ ਸਵਾਦ ਪੀਣ ਵਾਸਤੇ ਆਏ ਆ।
ਆਹ ਨੀ ਪਿਆ
ਉਹ ਆਪਦੇ ਹੀ ਸਵਾਦਾਂ ਦੇ ਵੱਡੇ ਹੋਏ ਨੇ।
ਉਹ ਤਾਂ ਬਹੁਤ ਕੁਝ ਕਹਿੰਦੇ ਨੇ।
ਹੂੰ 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 ਬਰਫ਼ ਲਿਆਉਣੇ ਦਾ ਡਿਸੀਜਨ ਵਧੀਆ ਸੀਗਾ।
ਹਾਂਜੀ।
ਪਹਿਲਾਂ ਮੈਨੂੰ ਸਮਝਦਾ ਸੀ,
ਹੂੰ, ਨਹੀਂ ਗਰਮ ਲੱਗਣਾ ਸੀ,
ਥੋੜਾ ਜਿਹਾ ਗਰਮ ਹੋ ਜਾਂਦਾ।
ਨਹੀਂ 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 ਅਸੀਂ ਇੱਕ ਦਿਨ ਪੀਤਾ, ਗਰਮ ਪਿਆ ਸੀ, ਫਿਰ ਉਹ ਸਵਾਦ
ਮੈਨੂੰ ਲੱਗਦਾ ਸੀ ਵੀ ਕਿਤੇ ਲੋੜ ਨਹੀਂ ਹੈਗੀ ਬਰਫ਼ ਦੀ। ਹੂੰ ਹਾਂ
ਨਹੀਂ
ਨਹੀਂ ਆਉਂਦਾ।
ਸਵਾਦ ਨਹੀਂ ਲੱਗਦਾ।
ਨਹੀਂ, ਗਰਮ ਹੋ ਜਾਂਦਾ। ਸਵੇਰ ਟਾਈਮ ਰਸ ਪੀ ਲਿਓ,
ਹਾਂ,
ਉਹ ਠੰਡਾ ਹੁੰਦਾ।
ਸਵੇਰ ਟਾਈਮ ਸਾਜਰੇ ਤੇਲ ਹੋਈ ਹੁੰਦੀ ਆ ਗੰਨਿਆਂ ਦੇ ਰਸ, ਐਨ ਠੰਡਾ ਠਾਰ ਜੋਂ।
ਉਹ ਬਹੁਤ ਸਵਾਦ ਆਉਂਦਾ ਹੁਣ ਉਹਦਾ। ਹਾਂ, ਉਹਦਾ ਉਹ ਮੈਂ ਉਹ ਪੀਣਾ ਚਾਹੁੰਦਾ ਵੀ ਉਹ ਫਰੈਸ਼,
ਖਾਲੀ ਪੇਟ ਬੰਦਾ ਸਾਜਰੀ ਰਸ ਪੀਵੇ, ਬਹੁਤ ਬਹੁਤ ਆਨੰਦ ਆਉਂਦਾ।
ਚਾਚਾ ਚਾਚਾ ਸਾਡਾ ਪੀਂਦੇ ਆ, ਚਾਚੇ ਉਹ ਸਾਡੇ।
ਹੂੰ,
ਤਾਂ ਹੀ ਫੇ ਬੈਠ ਹੁੰਦਾ ਵਾ ਹਲੇ।
ਜਿਹਨੇ ਦੋ ਗਲਾਸ ਸਾਜਰੀ ਰਸ ਦੇ ਪੀ ਲਏ, ਰੋਟੀ ਥੋੜੀ ਖਾਓ।
ਹੂੰ, ਭਾਰਾ ਹੁੰਦਾ ਐਨ ਪੂਰਾ ਵਧੀਆ। ਆ ਵੀ ਆ ਵੀ ਗਾੜਾ ਵਾ, ਨਹੀਂ ਤਾਂ ਜਮੇ ਪਤਲਾ ਹੁੰਦਾ।
ਬਾਕੀ ਆ ਹੁਣ ਕੈਨੀਆਂ ਜਿਹੀਆਂ ਭਰਨ ਲੱਗ ਗਈਆਂ। ਪਹਿਲਾਂ ਸਾਨੂੰ ਪਾ ਦਿਓ, ਬਾਕੀ ਬਾਅਦ ਚ ਦੇਖ ਲਿਓ।
ਵਾਧੂ ਪਿਆ।
ਨਹੀਂ, ਓਦਾਂ ਹੱਸਦੀ ਆ।
ਹਲੇ ਤਾਂ ਪੀਣਾ ਆਪਾਂ ਹੋਰ।
ਜਿਵੇਂ ਕਹਿੰਦੇ ਸੀਗੇ ਸੀਗੇ ਜੀ ਸਾਨੂੰ ਸ਼ੱਕਰ ਚਾਹੀਦੀ ਆ, ਕਹਿੰਦੇ ਸਾ- ਇੰਨੀ ਤੋਲ ਕੇ ਬਾਕੀ ਇਹਨਾਂ ਨੂੰ ਪਾ ਦਿਓ। ਮੈਂ ਕਿਹਾ ਇਹ ਗੱਲ ਗਲਤ ਆ। ਆ ਲਓ ਜੀ।
ਉਹ ਬੜਾ ਜ਼ਿਆਦਾ ਸਵਾਦ ਆ। ਦਿਓ ਮੈਨੂੰ ਵੀ ਅੰਮੀ ਕੱਢ ਕੇ ਇਕੱਠਾ ਜਿਹਾ।
ਨਹੀਂ ਪਤਾ ਨਹੀਂ, ਥਾਪਰ ਕੋਲੋਂ ਪੁੱਛੀ।
ਖਾਣਾ ਨਹੀਂ? ਕਿਹੜੀ ਕੈਂਡੀ ਇਹਦੀ ਮੁਕਾਬਲਾ ਕਰੋ।
ਬਹੁਤ ਆ ਜੀ,
ਮੈਂ ਤੈਨੂੰ ਕਰਨਾ ਨਹੀਂ ਆਉਂਦਾ।
ਬਾਰ ਬਾਰ ਮਿਲਦਾ, ਉਹਨੇ ਵੀ ਕਿਸੇ ਤੋਂ ਹੀ ਲਿਆ,
ਬਹੁਤ ਆ।
ਹਾਂਜੀ ਹਾਂਜੀ, ਬਹੁਤ
ਕਰਨ ਨੂੰ ਕੀ ਹੈ,
ਉਹਨੂੰ ਪੁੱਛ ਲੈਣਾ।
ਬੋਤਲ ਭਰ ਲਈ।
ਮੋਦੀ ਕਰਕੇ ਭਰਦੇ ਹੁਣ।
ਹਾਂ
ਨਾ ਤੁਸੀਂ ਕਿਹਾ ਬਹੁਤ ਪਾਓ, ਮੈਂ ਕਿੱਥੇ ਵੀ ਮੋਦੀ ਕਰਕੇ ਭਰ ਦੋ।
ਸਾਰੇ ਪਾ ਦਈਏ।
ਹਾਂ, ਪੰਜ ਪੀਪਾ ਪਾਤਾ ਪੂਰਾ।
ਆ ਵੇਖੀ ਚੋਕਲੇਟੀ ਕੈਂਡੀ।
ਬਸ ਠੀਕ ਆ,
ਹੂੰ, ਬਾਹਲੀ ਜ਼ਿਆਦਾ ਸਵਾਦ।
ਹਾਂ,
ਚੱਲ ਮੈਂ ਘੁਮਾਈ ਚੱਲੀ ਹੁਣ।
ਮੈਂ ਕਿਤੇ ਵੀ ਚੱਲੀ ਜਾਂਦੀ।
ਮਹਿਕ ਮਹਿਕ ਤਾਂ ਲੱਗਣਾ ਹੀ ਨਹੀਂ, ਬਸ ਐਂ ਘੁਮਾਈ ਚੱਲ ਹੌਲੀ ਹੌਲੀ।
ਇੰਨਾ ਵਧੀਆ ਚੜਾ ਰਿਹਾ ਦੇਖੋ। ਮੈਨੂੰ ਪਤਾ ਉਧਰ ਮੇਰੀ
ਹੂੰ
ਮੂੰਹ ਦੀ ਐਕਸਰਸਾਈਜ਼ ਹੋ ਜਾਂਦੀ ਇਹਦੇ ਨਾਲ ਤਾਂ ਪੂਰੀ।
ਹੂੰ, ਜੜਾਂ ਹੋ ਜਾਂਦੀਆਂ ਨੇ।
ਇਹਨਾਂ ਲੈਣਾ ਕਿ ਨਹੀਂ ਆ?
ਸਾਡੇ ਦੀ ਮੰਮੀ ਦੀ ਮੈਂ ਤਾਂ ਖਾਣਾ ਨਹੀਂ।
ਆਹ ਬੜਾ ਸੋਹਣਾ ਉੱਖੜ ਰਿਹਾ ਇੱਧਰ ਮੈਂ
ਆਹ ਬੜਾ ਵਧੀਆ ਸੌਖਾ ਕੰਮ।
ਉਹ ਹੈ ਵੀ ਟੌਫੀ ਵਰਗਾ।
ਮੈਂ ਬਹੁਤ ਜ਼ਿਆਦਾ ਮਿੱਠਾ ਖਾ ਰਿਹਾ, ਪਰ ਵਧੀਆ ਮਿੱਠਾ ਹੈ, ਇਹਦਾ ਨੁਕਸਾਨ ਨਹੀਂ ਹੈਗਾ।
ਹਾਂ,
ਟੂ ਮੱਚ ਸ਼ੂਗਰ, ਬਾਹਰਲੇ ਕਹਿੰਦੇ ਨੇ ਟੂ ਮੱਚ ਸ਼ੂਗਰ, ਬਸ ਕਰੋ ਬਸ ਕਰੋ।
ਭੈਣ ਦੇਖ ਲਾ, ਭੈਣ ਵੀ ਜਿੱਤ ਕੇ ਆ ਗਈ ਕੱਲ ਜਾ ਕੇ।
ਆਹੀਂ ਕਰਦੇ ਨੇ ਬਾਹਰਲੇ ਨਾ, ਮਿੱਠੇ ਨੂੰ ਦੇਖ ਕੇ ਡਰ ਜਾਂਦੇ ਨੇ।
ਨਾਲੇ ਸਭ ਤੋਂ ਵੱਧ ਖਾਂਦੇ ਨੇ।
ਅੱਛਾ, ਦੇਖੀ ਜਾ, ਅੱਛਾ ਦੇਖੀ ਜਾਓ ਕੀ ਹੁੰਦਾ, ਬਾਅਦ ਚੋਂ ਦੇਖਾਂਗੇ, ਬਾਅਦ ਚੋਂ ਦੇਖਾਂਗੇ।
ਦੇਖੀ ਜਾਓ ਜਿਹੜੀ ਸ਼ੂਗਰ ਹੁੰਦੀ ਆ।
ਪਹਿਲਾਂ ਵੀ ਮਿਹਨਤ, ਸ਼ੱਕਰ ਮਾਰਨ ਵਾਲੇ ਹੋਰ ਮਿਹਨਤ।
ਅੱਛਾ, ਉਹਨਾਂ ਨੇ
ਆਹ ਕੁਛ ਨਜ਼ਾਰੇ ਪੰਜਾਬ 'ਚ ਹੀ ਨੇ। ਸਰੋਂ ਪੱਕੀ ਪਈ ਹੈਗੀ, ਫੁੱਲ ਪਏ ਪਏ ਨੇ।
ਕਿੰਨੇ ਸੋਹਣੇ ਲੱਗੇ ਆਹ ਚੀਜ਼ ਨੂੰ ਬੰਦੇ ਨੂੰ ਖਾਂਦੇ ਨੂੰ ਮੂੰਹ ਦੁਖਣ ਲੱਗ ਜਾਂਦਾ ਵਾ, ਪਰ ਨੀਤ ਹੀ ਨਹੀਂ ਭਰਦੀ ਹੈਗੀ।
ਤੇ ਉਹ ਚੀਜ਼ ਆ ਜਿਹੜੀ ਮੈਂ ਜਮਾ ਹੀ ਨਹੀਂ ਖਾਂਦੀ।
ਹੂੰ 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 ਉਹ ਝੰਡੀਆਂ ਜਿਹੀਆਂ ਹੁੰਦੀਆਂ ਸੀ, ਉਹਦੇ ਵਰਗੇ ਆ। ਕਿਹੜੀ ਕੈਂਡੀ ਦੀ ਰੀਸ ਕਰ ਸਕਦੇ ਆ ਚਾਕਲੇਟ। ਮੂੰਹ 'ਚ ਵੀ ਆ ਕੇ ਕ੍ਰਿਸਟਲਾਈਜ਼ ਹੋ ਜਾਂਦਾ, ਸੋਲਿਡ ਹੋ ਜਾਂਦਾ, ਚੱਬਿਆ ਨਹੀਂ ਜਾਂਦਾ, ਜ਼ੋਰ ਵੀ ਲੱਗਦਾ ਬਹੁਤ, ਪਰ ਸਵਾਦ ਵੀ ਬਹੁਤ ਜ਼ਿਆਦਾ ਆਉਂਦਾ।
ਗਰਮ ਗਰਮ ਗੁੜ ਤੇ ਸ਼ੱਕਰ ਜੀ ਇੰਨੀ ਸਵਾਦ ਆ। ਹੁਣ ਸ਼ੱਕਰ ਬਣਨ ਲੱਗੀ, ਅੱਗੇ ਹਮੇਸ਼ਾ ਗੁੜ ਬਣਦਾ ਹੁੰਦਾ, ਅਬ ਸ਼ੱਕਰ ਬਣਨੀ ਆ।
ਬਹੁਤ ਬੰਦਿਆਂ ਨੂੰ ਫਰਕ ਨਹੀਂ ਪਤਾ ਲੱਗਦਾ ਗੁੜ ਤੇ ਸ਼ੱਕਰ ਦਾ। ਉਹ ਸ਼ੱਕਰ ਸ਼ਬਦ ਹੀ ਮੈਂ ਦੇਖਿਆ ਕਈ ਸ਼ਹਿਰ ਵਾਲੇ ਸਪੈਸ਼ਲੀ ਗੁੜ ਲਈ ਵੀ ਉਹੀ ਵਰਤ ਲੈਂਦੇ ਨੇ, ਮਿੱਠੇ ਲਈ ਉਹ ਸ਼ੱਕਰ ਹੀ ਵਰਤ ਲੈਂਦੇ ਨੇ। ਸ਼ੱਕਰ ਹੁੰਦੀ ਹੈ ਜਿਹੜੀ, ਉਹ ਹੁੰਦੀ ਆ ਉਹਦੇ ਵਿੱਚ ਕੀ ਮੈਂ ਕੀ ਸ਼ਬਦ ਵਰਤਾਂ ਮੈਂ ਉਹਦੇ ਲਈ ਵੀ ਮੁਲਾਇਮ ਹੁੰਦੀ ਆ, ਦਾਣੇ ਹੁੰਦੇ ਨੇ, ਉਹਦੀ ਤਸੀਰ ਵੀ ਠੰਡੀ ਹੁੰਦੀ ਆ, ਗੁੜ ਦੀ ਤਸੀਰ ਗਰਮ ਹੁੰਦੀ ਆ।
ਤਸੀਰ ਠੰਡੀ ਹੁੰਦੀ ਹੈ ਜੀ।
ਅੱਛਾ, ਇਹ ਵੀ ਗੱਲ ਆ।
ਹਾਂ,
ਤਾਂ ਹੀ ਤਾਂ ਵੈਦ ਕਹਿੰਦਾ ਹੁੰਦਾ ਚੰਡੀਗੜ੍ਹ ਵਾਲਾ ਵੀ ਭਾਈ ਬਾਰ-ਬਾਰ ਕਿਉਂ ਪੁੱਛਦੇ ਹੋ ਮੈਂ ਸ਼ੱਕਰ ਪਾ ਲਾਂ, ਜਦ ਮੈਂ ਗੁੜ ਕਿਹਾ ਗੁੜ ਹੀ ਪਾਓ।
ਉਹ ਜਿਵੇਂ ਸਿਰਦਾਈ ਦੀ ਤਸੀਰ ਠੰਡੀ ਹੋ ਜਾਂਦੀ ਹੈ ਰਗੜ ਨਾਲ, ਉਵੇਂ ਇਹਦੀ ਹੋ ਜਾਂਦੀ ਹੈ ਸ਼ੱਕਰ ਨਾਲ,
ਉਹ ਸ਼ੱਕਰ ਮਲ
ਤੁਸੀਂ ਮਿਹਨਤ ਦੇਖੋ ਕਿੰਨੀ ਜ਼ਿਆਦਾ ਆ, ਬਣਾਉਣੀ ਆ, ਮਲਣਾ ਬੰਦੇ ਦੀ ਬੱਸ ਹੋ ਜਾਂਦੀ ਆ।
ਸ਼ੱਕਰ ਦੀ।
ਚਟਨੀ ਰਗੜਨੀ ਹੋਵੇ ਤਾਂ ਬੰਦੇ ਦੀਆਂ ਬਾਹਾਂ ਰਹਿ ਜਾਂਦੀਆਂ ਨੇ,
ਰਵੀ ਲਾ ਇੱਕ ਦਿਹਾੜੀ ਸ਼ੱਕਰ ਮਲਣ ਤੇ ਤੈਨੂੰ ਪਤਾ ਲੱਗੇ,
ਨਾਲੇ ਢਿੱਡ ਜਾ ਘਟ ਜਾਣਾ।
ਨਾਲੇ ਤੇਰਾ ਵੀ ਢਿੱਡ ਘੜੂ।
ਆਹੋ,
ਲੈ ਦੱਸ, ਸ਼ੱਕਰ ਦਾ ਰੇਟ ਤਾਂ ਵਾਹਵਾ ਮਹਿੰਗਾ ਚਾਹੀਦਾ ਆ, ਬਹੁਤ ਮਿਹਨਤ ਆ, ਇਹ ਛਾਨਣੀ ਵੀ ਪੈਣੀ ਆ। ਤੇ ਅੱਜ ਕੱਲ ਘਰਾਂ 'ਚ ਵੀ ਬੀਬੀਆਂ ਆਟਾ ਛਾਨਣ ਵੜ ਗਈਆਂ ਵੀ ਕਿਹੜਾ ਜ਼ੋਰ ਲਾਊਗਾ।
ਇਹ ਚੂਰੀ ਲਈ ਬੈਸਟ ਹੁੰਦੀ ਆ ਛਾਣੀ ਹੋਈ ਜਿਹੜੀ, ਪਰ ਕਈਆਂ ਨੂੰ ਚੂਰੀ ਦੇ ਵਿੱਚ ਡਲੀਆਂ ਵਧੀਆ ਲੱਗਦੀਆਂ ਨੇ। ਦਿਓਰ ਕਹਿੰਦਾ ਸੀ, ਕਹਿੰਦਾ ਮੈਂ ਤਾਂ ਡਲੀ ਵਾਲੀ ਖਾਣਾ, ਗੁੜ ਗੁੜ ਵਾਲੀ ਕਹਿੰਦਾ ਤੁਸੀਂ ਖਾਂਦਾ, ਮੈਂ ਕਿਹਾ ਮੈਂ ਨਹੀਂ ਖਾਂਦਾ।
ਮੈਂ ਕਿਹਾ ਆ, ਮੈਂ ਕਿਹਾ ਹੁਣ ਗਰਮ ਗਰਮ ਚ ਚੂਰੀ ਹੋਵੇ ਜੇ।
ਠੀਕ ਆ,
ਹੋਰ ਤੇ ਚੱਕ ਲਿਆਉਣੇ ਸੀ ਘਰੋਂ।
ਉਹ ਠੰਡੀ ਰੋਟੀ ਦੇ ਵਿੱਚ ਚੂਰੀ ਨਹੀਂ ਬਣਦੀ। ਲਓ ਵੀ ਸਾਡੇ ਪੈਰ,
ਪਾਰਟੀ ਹੋ ਗਈ ਪਾਰਟੀ।
ਇੱਕ ਗੱਡੀ ਆਈ ਮਗਰੇ, ਦੂਜੀ ਗੱਡੀ ਆ ਗਈ। ਪਾਪਾ ਜੀ ਲੈ ਕੇ ਆ ਗਏ ਦੂਜੀ ਗੱਡੀ। ਲੈ ਤੇਲ ਤੇ ਆਪਾਂ ਢਾਲਣਾ ਸੀ, ਉਹਦੇ ਪੈਸੇ ਘਰ ਦੇ ਘਰ ਹੀ ਰਹਿ ਜਾਣੇ ਆ। ਇਹ ਗੱਲ ਖਰਾਬ ਆ, ਇਹ ਸਕੀਮ ਪਾ ਕੇ।
ਜਾਓ ਮੰਮੀ ਕੋਲ ਜਾਓ।
ਕਹਿ ਜਾ ਵਿੱਚ
ਆਪਣੀ ਆ ਪੁੱਤ, ਆਪਣੀ ਆ, ਆਪਣੀ।
ਚਲ ਆ ਜਾ।
ਨਾਨੂ ਨਾਲ ਗਿਆ ਨੀ ਸੀ ਮਾਮਾ?
ਮਾਮੇ ਨਾਲ ਆ ਜਾ।
ਇਹ ਮਾਮਾ ਨਾਨੂ ਨਾਲ ਨਹੀਂ ਸੀ ਗਿਆ?
ਕਹਿ ਜਾ।
ਨਿਆਣੇ ਆਏ ਸੀਗੇ ਭੈਣ ਦੇ ਆਸਟ੍ਰੇਲੀਆ ਵਾਲੇ, ਇਹਨੂੰ ਲਾਲਚ ਲਾਇਆ ਹੋਇਆ, ਭੈਣ ਹੋਣੀ ਸ਼ਹਿਰ ਗਏ ਨੇ। ਉਹ ਵਿਚਾਰਾ ਡਰਦਾ ਗੱਡੀ 'ਚ ਨਹੀਂ ਚੜਦਾ। ਪਾਪਾ ਜੀ ਨੂੰ ਵੀ ਨਹੀਂ ਚਲਾਉਣੀ ਆਉਂਦੀ।
ਆਉਂਦੀ ਆ, ਪਾਪਾ ਦਾ ਪੱਕਾ ਡਰਾਈਵਰ ਆ, ਪਾਪਾ ਉਹਦੀ ਕਹਾਣਾ।
ਮੈਂ ਕਿਹਾ ਹੈਗੇ ਨਹੀਂ ਨਾ। ਲਓ ਵੀ ਵਧਾਈਆਂ।
ਗੱਡੀ ਸੋਹਣੀ ਆ।
ਸੋਹਣੀ ਹੈ ਕਾਰ।
ਚਲੋ ਉਤਰੋ।
ਵਧਾਈਆਂ ਵੀ,
ਹਾਂਜੀ, ਤੁਸੀਂ ਵਧਾਈਆਂ ਸਾਰਿਆਂ ਨੂੰ
ਵਧਾਈਆਂ ਬਾਈ।
ਵਧਾਈਆਂ ਤਾਈ ਜੀ।
ਵਧਾਈਆਂ ਬਈ। ਚਲੋ ਹਟੋ ਪਿੱਛੇ, ਹਟੋ ਹਟੋ।
ਅੱਛਾ, ਵਧੀਆ ਗੱਡੀ ਹੈ, ਵਧੀਆ ਲੱਗਦੀ ਤੈਨੂੰ?
ਸੋਹਣੀ ਆ।
ਕਿੱਦਾਂ ਦੀ ਆ ਗੱਡੀ ਹੈ? ਸੋਹਣੀ ਲੱਗਦੀ ਆ, ਸੋਹਣੀ ਲੱਗਦੀ ਆ। ਹਾਲੇ ਨਹੀਂ ਇਹਨੂੰ ਪਤਾ ਇਹ ਚੀਜ਼ਾਂ ਦਾ।
ਇਹ ਹੁਣੀ ਖੇਡਾਂਗਾ।
ਹਜੇ ਇਹਨੂੰ ਕੀ।
ਨਹੀਂ ਨਹੀਂ, ਮੈਂ ਮੈਂ ਮੈਂ
ਮਾਮੇ ਦਾ ਹੱਥ ਫੜ ਲਾ, ਮਾਮੇ ਦਾ ਹੱਥ ਫੜ ਲਾ। ਨਹੀਂ, ਇਹ ਹੈ ਨਹੀਂ, ਨਾਰਮਲ ਨਹੀਂ ਹੈਗਾ,
ਹਾਂ।
ਓਏ ਜੀਬਾਂ ਕਿੰਨੀਆਂ ਹੁਣ ਇਹਨੂੰ ਉਹੀ ਗੱਲ ਖਾਣ।
ਨਾਰਮਲ ਨਹੀਂ ਹੈਗਾ। ਪਾਰੀਆਂ ਪਤਾ ਜਦੋਂ ਮੂਡ ਚ ਆਵੇ ਆਏ ਸਾਰਾ ਮੂੰਹ ਚੱਟ ਜਾਂਦਾ, ਚੱਟ ਜਾਂਦਾ ਸਾਰਾ।
ਖਾ ਜਾਂਦਾ ਅਗਲਾ ਨਾ, ਮੇਰਾ ਮੋਢਾ ਸਾਰਾ ਚੱਟਦਾ।
ਹਾਂ,
ਆ ਲੈ,
ਇਹਨੂੰ ਮੰਮੀ ਨਾਲ ਹੀ ਪਿਆਰ ਚੜਿਆ ਪਿਆ।
ਲੈ
ਇਹ ਸਾਡਾ ਮੌਂਕੀ ਆ, ਸਾਡਾ ਛੋਟਾ ਜਿਹਾ ਮੌਂਕੀ, ਮੇਰੇ ਛੋਟੇ ਜਿਹੇ ਮੌਂਕੀ ਆ।
ਆਜੋ, ਨਾਲ ਹੀ ਲੈ ਚੱਲਦੇ ਆ।
ਚੱਲ ਚੱਲੀ, ਆ ਜਾ ਬੇਗੋਲ
ਚੱਲ ਚੱਲੀਏ,
ਨਾਲ ਜਾਣਾ ਮਾਮੇ,
ਚੱਲੀਏ,
ਮੰਮੀ ਨਾਲ ਚੱਲੀਏ।
ਮਾਮੇ ਦੇ ਨਾਲ ਜਾਣਾ।
ਮੈਂ ਜਾਣਾ, ਮੇਰੇ ਨਾਲ ਆ ਜਾ। ਮੇਰੇ ਕੋਲ ਨਹੀਂ ਆਉਂਦਾ, ਮੇਰੇ ਨੇੜੇ ਨਹੀਂ ਆਉਂਦਾ।
ਆ ਗੱਡੀ ਤਾਂ ਮਾਮੇ ਨਹੀਂ ਚਲਾਉਣੀ ਆ ਪੁੱਤ, ਨਾਨੀ ਥੋੜਾ ਚਲਾ ਲੂ। ਹੂੰ
ਇਹ ਕਹਿੰਦਾ ਬੱਚੂ
ਉਹ ਆਉਂਦਾ ਹੀ ਜੀ, ਉਹ ਆਉਂਦਾ ਹੀ ਜਿਹਦੇ ਨਾਲ ਲੱਗ ਗਿਆ, ਲੱਗ ਗਿਆ ਬਸ।
ਹਾਂ, ਉਹ ਫਿਰ ਉਹ ਘੋਲ ਲੈਂਦੀ ਆ ਨਾ, ਜੇ ਆਪਾਂ ਨਾਲ ਘੋਲਦੇ ਆ ਫਿਰ ਤਾਂ ਬੱਚਾ ਔਖਾ ਨਹੀਂ ਹੁੰਦਾ।
ਜਿੱਥੇ ਮਰਜ਼ੀ ਚੱਲੇ ਜਾਵਾਂ। ਆਪਾਂ ਮਾਂ ਤੇਰੀ ਤੇਰੀ ਸਾਲਿਆ ਸਾਲਿਆ ਕਰ ਦੇਣੀ ਆਪਾਂ ਨੇ ਜਿਹੜੀ ਹੈ ਨਾ।
ਚਲੋ ਬਾਏ ਰਿਕੇ ਫਿਰ ਬਾਜੀ, ਰਿਕੇ ਮੂੰਹ ਜੋਰ ਬਹੁਤਾ ਹੁੰਦਾ ਬਾਜੀ। ਚਲ ਠੀਕ ਹੈ, ਬਾਏ ਫਿਰ, ਤੂੰ ਜਾ। ਜਾਣਾ ਜਾਣਾ ਨਾ? ਚਲੋ ਠੀਕ ਆ, ਓਕੇ ਬਾਏ, ਜਾਓ।
ਚਲੋ ਵੀ ਚਲੀਏ।
ਦੱਸੋ
ਹੁਣ ਇਹਨੂੰ ਲੈਣ ਆ ਜਾਇਓ ਸ਼ਾਮ ਨੂੰ ਨਵੀਂ ਗੱਡੀ ਤੇ। ਅਸੀਂ ਲੈ ਜਾਂਦੇ ਆ।
ਕੁੱਤੇ।
ਤੇਰੀ ਮਾਂ, ਤੇਰੀ ਮਾਂ ਤੈਨੂੰ ਕਿੱਥੋਂ ਲੱਭੂਗੀ?
ਇਹ ਸੇ ਲੈਣ ਆ ਜਿਓ, ਲੈਣ ਆ ਜਿਓ, ਅਸੀਂ ਲੈ ਜਾਂਦੇ ਆ।
ਹੈਂ ਗੁਰਬਾਜ ਲੈ ਸਮਾਰ ਸਮਾਰ ਕੇ ਬਹਿੰਦਾ, ਦੇਖ ਲੈ ਚੱਪਲਾਂ ਪਾਉਂਦਾ।
ਬਹਿ ਗਿਆ ਹੁਣ, ਲੈਣ ਆ ਜਿਓ। ਲੈ ਨਾਲੇ ਨਵੀਂ ਗੱਡੀ ਦਿਖਾਉਣ ਆ ਜਿਓਗੇ।
ਬਾਏ ਕਰ ਦੇ ਨਾਨੀ ਨੂੰ,
ਆਹੋ
ਨਾਨੀ ਨੂੰ ਬਾਏ ਕਰ ਦੋ।
ਬਾਏ ਕਰ ਦੋ।
ਨਾ ਹੁਣ ਨਾਨੀ ਕੋਲ ਭੱਜੂਗਾ। ਨਾਨੀ ਨੇ ਨਹੀਂ ਜਾਣਾ, ਮੇਰੇ ਨਾਲ ਜਾਣਾ।
ਹਾਏ, ਮੈਂ ਨਹੀਂ ਜਾਣਾ।
ਉਤਰਨਾ ਨਾਨੀ ਕੋਲ ਜਾਣਾ।
ਆ ਜਾ ਜੀਵ ਨੂੰ ਮਾੜੀ ਜਿਹੀ ਰਸਤ ਦੇ ਲਾ।
ਚਲੋ ਚੱਲ।
ਚੇਪੀ ਲਾਉਣੀ ਪੈਣੀ ਆ ਮੂੰਹ ਤੇ।
ਨਾਨੀ।
ਉਦੋਂ ਮੈਂ ਇੱਕ ਥੈਲਾ ਆਲੂਆਂ ਦਾ ਲਿਆਇਆ ਸੀਗਾ ਐਕਟਿਵਾ ਤੇ, ਇੱਕ ਅੱਜ ਲਿਆਂਦਾ, ਫਿਰ ਦੋ ਰੱਖੇ ਨਹੀਂ ਜਾ ਰਹੇ ਸੀਗੇ। ਇੱਕ ਆਹ ਸ਼ੱਕਰ ਲਿਆਂਦੀ ਆਪਾਂ। ਸ਼ੱਕਰ ਦੀ ਜਿਹੜੀ ਖਾਸ ਗੱਲ ਆ
ਥੱਲੇ ਰੱਖ ਦੋ, ਆਲੂ ਫਿੱਚ ਜਾਣਗੇ।
ਉਹ ਹੈਗੀ ਆ ਵੀ ਸ਼ੱਕਰ ਲਿਆ ਕੇ ਸੁਕਾ ਲਓ ਧੁੱਪੇ ਇਹਨੂੰ ਥੋੜੀ ਜਿਹੀ, ਕਿਉਂਕਿ ਨਮੀ ਜਿਹੀ ਰਹਿ ਜਾਂਦੀ ਹੈ। ਜੇ ਤੁਸੀਂ ਸੁਕਾ ਲੈਂਗੇ ਫਿਰ ਉਹਦੇ ਖਰਾਬ ਹੋਣ ਦੇ ਚਾਂਸ ਜਮ੍ਹਾਂ ਹੀ ਜ਼ੀਰੋ ਹੋ ਜਾਂਦੇ ਨੇ। ਜੇ ਨਹੀਂ ਸੁਕਾਉਂਦੇ ਫਿਰ ਉਹ ਖਰਾਬ ਹੋਣ ਦੇ ਚਾਂਸਸ ਹੋ ਜਾਂਦੇ ਨੇ ਮੌਸਮ ਦੇ ਵਿੱਚ ਜੇ ਨਮੀ ਹੋਵੇ।